ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋ ਰਹੀ ਬੇਅਦਬੀ ਤੇ ਵਾਪਰੀਆਂ ਘਟਨਾਵਾਂ ਤੋਂ ਬਾਅਦ ਅਸਤੀਫਾ ਦੇਣ ਵਾਲੇ ਅੰਮ੍ਰਿਤਸਰ ਦੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ upkar singh ਸੰਧੂ ਦੁਬਾਰਾ ਤੋਂ ਅਕਾਲੀ ਦਲ ਨਾਲ ਜੁੜ ਗਏ ਨੇ। ਅੱਜ ਇਸ ਸਬੰਧ ਵਿੱਚ ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਦੱਸਿਆ ਕਿ ਪਿਛਲੇ ਸਮੇਂ ਦੌਰਾਨ ਪੰਜਾਬ ਸਰਕਾਰ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ ਵਿੱਚ ਜੋ ਕਾਰਵਾਈ ਕੀਤੀ ਹੈ ਤੇ ਮਾਮਲੇ ਦੀ ਜਾਂਚ ਸੀਬੀਆਈ ਨੂੰ ਸੌਂਪੀ ਹੈ ਤੇ ਪੀੜਤ ਪਰਿਵਾਰਾਂ ਨੂੰ ਮੁਆਵਜ਼ਾ ਦੇਣ ਦਾ ਐਲਾਨ ਕੀਤਾ, ਉਸ ਤੋਂ ਬਾਅਦ ਉਹਨਾਂ ਦੀ ਸੰਤੁਸ਼ਟੀ ਹੋ ਗਈ ਹੈ। ਉਹਨਾਂ ਕਿਹਾ ਕਿ ਇਹੀ ਕਾਰਨ ਹੈ ਕਿ ਉਹ ਦੁਬਾਰਾ ਤੋਂ ਅਕਾਲੀ ਦਲ ਨਾਲ ਜੁੜ ਰਹੇ ਨੇ।
ਹਾਂਜੀ, ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਜਦੋਂ ਮੈਂ ਅਸਤੀਫਾ ਦਿੱਤਾ ਉਦੋਂ ਬਹੁਤ ਤੇਜ਼ੀ ਨਾਲ ਜਿਹੜੀਆਂ ਘਟਨਾਵਾਂ ਵਾਪਰੀਆਂ, ਉਹਨਾਂ ਦਾ ਮਨ ਵਿੱਚ ਰੋਸ ਸੀ, ਪਰ ਉਸ ਤੋਂ ਬਾਅਦ ਸਰਕਾਰ ਨੇ ਹਰ ਉਸ ਐਕਟੀਵਿਟੀ ਦੀ, ਉਸ ਘਟਨਾ ਦੇ ਮਰਹਮ ਪੱਟੀ ਦੀ ਕੋਸ਼ਿਸ਼ ਕੀਤੀ। ਜਿਵੇਂ ਰਾਮ ਰਹੀਮ ਵਾਲਾ ਗੁਰਮਤਾ ਵੀ ਵਾਪਸ ਲੈ ਲਿਆ ਗਿਆ, ਪੰਜ ਪਿਆਰੇ ਬਹਾਲ ਹੋਏ, ਚਾਹੇ ਉਹ ਸਰਕਾਰ ਦਾ ਰੋਲ ਹੈ, ਚਾਹੇ ਤਖਤਾਂ ਦੇ ਜਥੇਦਾਰਾਂ ਦਾ। ਬਰਗਾੜੀ ਕੇਸ 'ਚ ਫੜੇ ਜਿਹੜੇ ਦੋਸ਼ੀ ਸਨ ਉਹ ਵੀ ਰਿਹਾ ਹੋ ਗਏ। ਦੋਸ਼ੀ ਪੁਲਿਸ ਅਫਸਰਾਂ ਅਫਸਰਾਂ ਦੇ ਤਿੰਨ ਸੌ ਦੋ ਦਾ ਪਰਚਾ ਦਰਜ ਕੀਤਾ ਗਿਆ। ਫਿਰ ਬਰਗਾੜੀ ਕੇਸ ਦੀ ਮੰਗ ਸੀ ਸੀਬੀਆਈ ਦੇ ਹਵਾਲੇ ਕਰਨ ਦੀ, ਉਹ ਹੋ ਗਿਆ। ਉਹ ਜਿਹੜੇ ਸਿੰਘ ਸ਼ਹੀਦ ਹੋਏ ਸਨ ਉਹਨਾਂ ਦੇ ਪਰਿਵਾਰਾਂ ਨੂੰ ਕੰਪਨਸੇਸ਼ਨ ਤੇ ਮਾਨਸਿਕ ਹਮਦਰਦੀ ਉਹਨਾਂ ਦੇ ਨਾਲ। ਤੇ ਵੱਡੀ ਗੱਲ ਇਹ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੇ ਵੀ ਸ਼ਰਾਰਤੀ ਅਨਸਰ ਕਰ ਰਹੇ ਆ ਤੇ ਉਹਨਾਂ ਦੇ ਲਈ ਜਿਹੜੀ ਇੰਨੀ ਵੱਡੀ ਸਜ਼ਾ ਉਮਰ ਕੈਦ ਟਿਲ ਡੈਥ, ਇਹ ਸਾਰੇ ਜਿਹੜੇ ਫੈਸਲੇ ਲਏ ਗਏ ਆ। ਕਿਉਂਕਿ ਮੇਰਾ ਜਿਹੜਾ ਅਸਤੀਫਾ ਉਹ ਕੋਈ ਦਲ ਬਦਲੀ ਦਾ ਜਾਂ ਕੋਈ ਪੋਲੀਟੀਕਲ ਵਖਰੇਵੇਂ ਦਾ ਨਹੀਂ ਸੀ, ਇਸ ਰੋਸ ਦੇ ਵਿੱਚ ਸੀ। ਉਹ ਜਦੋਂ ਸਾਰਾ ਕੁਝ ਠੀਕ ਹੋ ਗਿਆ ਔਰ ਕੁਝ ਅਜਿਹੀਆਂ ਤਾਕਤਾਂ ਕਿ ਦਸ ਨਵੰਬਰ ਦੇ ਇਕੱਠ ਦੇ ਵਿੱਚ ਜਿਹੜੇ ਲੋਕ ਰੋਸ ਦੇ ਮਾਹੌਲ ਦੇ ਵਿੱਚ ਇਕੱਠੇ ਹੋਏ ਸੀ, ਉਹਨਾਂ ਦਾ ਨਜਾਇਜ਼ ਫਾਇਦਾ ਉਠਾ ਕੇ ਕਾਂਗਰਸ ਦੇ ਰੂਪ ਦੇ ਵਿੱਚ ਜਿਨ੍ਹਾਂ ਉੱਨੀ ਸੌ ਚੁਰਾਸੀ 'ਚ ਵੀ ਨਸਲਕੁਸ਼ੀ ਕੀਤੀ, ਅੱਜ ਫਿਰ ਉਹਨਾਂ ਦੀ ਕੋਸ਼ਿਸ਼ ਸੀ ਪੰਜਾਬ ਨੂੰ ਲਾਂਬੂ ਲਾਉਣ ਦੀ। ਔਰ ਪ੍ਰਬੰਧਕਾਂ ਨੇ ਵੀ ਮੈਂ ਇਹ ਕਹਾਂਗਾ ਕਿ ਧੋਖਾ ਕੀਤਾ ਸਿੱਖ ਕੌਮ ਦੇ ਨਾਲ, ਉਹਨਾਂ ਦੇ ਜਜ਼ਬਾਤਾਂ ਤੋਂ ਸਿਆਸੀ ਰੋਟੀਆਂ ਸੇਕਣ ਦੀ ਜਿਹੜੀ ਕੋਸ਼ਿਸ਼ ਕੀਤੀ ਆ। ਇਹ ਸਭ ਕੁਝ ਨੂੰ ਮੁੱਖ ਰੱਖਦਿਆਂ ਹੋਇਆਂ ਮੈਂ ਮਤਲਬ ਵੀ ਜਿਹੜੀ ਮੇਰੇ ਰੋਸ ਦੀ ਵੀ ਭਰਪਾਈ ਹੋ ਚੁੱਕੀ ਸੀ ਤੇ ਮੈਂ ਦੁਬਾਰਾ ਤੋਂ ਆਪਣੇ ਪਾਰਟੀ ਦੀ ਸੇਵਾ 'ਚ ਆਇਆ।
ਕਿਹੜਾ ਅਹੁਦਾ ਤੁਹਾਨੂੰ ਹੁਣ ਦਿੱਤਾ ਗਿਆ ਪ੍ਰਧਾਨਗੀ ਦਾ? ਔਰ ਪੇਡਾ ਦਾ ਜਿਹੜੀ ਚੇਅਰਮੈਨਸ਼ਿਪ ਸੀ, ਉਹ ਵੀ ਦੁਬਾਰਾ ਮਿਲ ਗਈ ਹੈ ਜਾਂ ਅਜੇ ਸਿਰਫ ਕਰ
ਵੇਖੋ ਜੀ, ਮੈਂ ਸੇਵਾਦਾਰ ਆ, ਮੈਂ ਕੋਈ ਸ਼ਰਤ ਰੱਖ ਕੇ ਤੇ ਮੰਗ ਕੇ ਨਹੀਂ ਗਿਆ। ਪਹਿਲਾਂ ਵੀ ਮੇਰੇ ਕੋਲ ਸੀ, ਮੈਂ ਤਿਆਗ ਕੀਤਾ ਤੇ ਮੈਂ ਕਿਸੇ ਸ਼ਰਤ ਨਾਲ ਨਹੀਂ ਆਇਆ। ਪਾਰਟੀ ਜਿਵੇਂ ਦੀ ਸੇਵਾ ਲੈਣੀ ਚਾਹੂਗੀ ਉਹ ਮੈਂ ਮੈਂ ਜ਼ਿੰਦਗੀ 'ਚ ਕਦੀ ਵੀ ਸ਼ਰਤ ਨਹੀਂ ਰੱਖੀ।
ਇੱਕ ਉਹਦੇ ਬਾਰੇ ਤੁਹਾਡਾ
ਵੇਖੋ ਜੀ, ਉਹ ਜੋ ਮਰਜ਼ੀ ਐਲੀਗੇਸ਼ਨ ਲਾਈ ਜਾਣ, ਉਹ ਸੰਵਿਧਾਨ ਦੀਆਂ ਅਨੰਦਪੁਰ ਸਾਹਿਬ ਦੇ ਮਤੇ ਦੇ ਸੰਬੰਧ ਦੇ ਵਿੱਚ ਸੀ ਜਿਹੜੀਆਂ ਪਾੜੀਆਂ ਸੀ, ਉਹ ਕੋਈ ਵੱਖਰਾ ਸੂਬਾ ਬਣਾਉਣ ਬਾਰੇ ਨਹੀਂ ਸੀ। ਤੇ ਇਹਨਾਂ ਦਾ ਤੇ ਜੱਗ ਜ਼ਾਹਰ ਆ, ਬਲੂ ਸਟਾਰ action, blue star action.
ਨਹੀਂ, ਪਰ ਇਹਨਾਂ ਨੇ ਉੱਨੀ ਸੌ ਬਾਨਵੇਂ ਦੇ ਵਿੱਚ ਜਿਹੜਾ UNO ਦਾ ਸੈਕਟਰੀ ਆਇਆ ਸੀ, ਜਨਰਲ ਸੈਕਟਰੀ, ਉਹਨੂੰ ਮੰਗ ਕੀਤੀ ਸੀ ਮੁੱਖ ਮੰਤਰੀ ਸੀ ਉਹ,
ਮੈਂ ਮੈਂ ਉਸ ਵੇਲੇ ਮੈਂ ਉਸ ਵੇਲੇ ਨਾਨ ਪੋਲੀਟੀਕਲ ਸੀ, ਮੈਂ ਸਿਆਸਤ ਵਿੱਚ ਹੈ ਹੀ ਨਹੀਂ ਸੀ, ਮੈਨੂੰ ਉਸ ਵੇਲੇ ਦਾ ਕੁਝ ਪਤਾ ਨਹੀਂ ਗਾ।
ਲੇਕਿਨ ਇਹਨਾਂ ਨੇ ਮੰਗ ਕੀਤੀ ਸੀ ਜੀ।
ਮੈਂ ਮੇਰੀ ਬੇਨਤੀ ਹੈ, ਮੈਂ ਦੋ ਹਜ਼ਾਰ ਅੱਠ ਨੌ ਚ ਸਿਆਸਤ 'ਚ ਆਇਆ ਤੇ ਮੈਨੂੰ ਉਸ ਤੋਂ ਬਾਅਦ ਦਾ ਪਹਿਲਾਂ ਪਹਿਲਾਂ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਉਸ ਗੱਲ ਦੀ ਵੀ ਕੀ ਹੋਇਆ।
ਠੀਕ ਹੈ ਸਰ।
ਅੱਜ ਦੀ ਰੈਲੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜਿਹੜੀ ਅੱਜ ਰੈਲੀ ਹੋ ਜਾ ਰਹੀ?
ਅੱਜ ਰੈਲੀ ਜਿਹੜੀ ਹੋ ਰਹੀ ਹੈ, ਸਦਭਾਵਨਾ ਰੈਲੀ।
ਅੱਜ ਦੀ ਵੇਖੋ, ਇਹ ਇੱਕ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਨਾ, ਜਿਹੜਾ ਇਸ ਗੱਲ ਦਾ ਨਜਾਇਜ਼ ਫਾਇਦਾ ਉਠਾ ਰਿਹਾ ਉਠਾਇਆ ਜਾ ਰਿਹਾ ਸੀ ਤੇ ਨਾਲ ਇਹ ਧਮਕੀਆਂ ਸੀ ਵੀ ਇਹ ਅਕਾਲੀ ਦਲ ਵਾਲੇ ਜਿਹੜੇ ਆ ਲੋਕਾਂ ਵਿੱਚ ਨਹੀਂ ਜਾ ਰਹੇ ਸੀ, ਉਹ ਮੈਸੇਜ ਦੇਣਾ ਵੀ ਲੋਕ ਨਾਲ ਆ ਤੇ ਔਰ ਸਦਭਾਵਨਾ ਵਾਲਾ ਮਾਹੌਲ ਕ੍ਰੀਏਟ, ਆਪਸੀ ਭਾਈਚਾਰਕ ਸਾਂਝ ਵਾਲਾ ਮਾਹੌਲ ਕ੍ਰੀਏਟ ਕਰਨਾ, ਉਹ ਇਸ ਲਈ ਇੱਕ ਬੜਾ ਵਧੀਆ ਉਪਰਾਲਾ ਹੈ।
ਅੰਮ੍ਰਿਤਸਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ, Pehredar ਟੀਵੀ।